ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਉਮੀਦ ਦੇ ਨਾਲ। ਸੋ ਤਸਵੀਰਾਂ ਤੁਹਾਡੇ ਨਾਲ ਖਨੌਰੀ ਬਾਰਡਰ ਦੀਆਂ ਸਾਂਝੀਆਂ ਕਰ ਰਹੇ ਹਾਂਗੇ। ਅੱਜ ਸੌ ਦਿਨ ਜਿਹੜੇ ਪੂਰੇ ਹੋ ਚੁੱਕੇ ਨੇ ਕਿਸਾਨ ਅੰਦੋਲਨ ਨੂੰ। ਸਾਹਮਣੇ ਸਟੇਜ ਲੱਗੀ ਹੋਈ ਹੈ, ਵੱਡੀ ਸੰਖਿਆ ਦੇ ਵਿੱਚ ਜਿਹੜਾ ਸੌਵਾਂ ਦਿਨ ਕਿਸਾਨ ਮਨਾ ਰਹੇ ਨੇਗੇ। ਵੱਡੀ ਸੰਖਿਆ 'ਚ ਕਿਸਾਨ ਪਿੰਡਾਂ ਤੋਂ ਜਿਹੜੇ ਉਹ ਪਹੁੰਚ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਝੰਡੇ ਲੈ ਕੇ। ਮਾਈਆਂ, ਭੈਣਾਂ, ਬੀਬੀਆਂ ਜਿਹੜੀਆਂ ਉਹ ਵੀ ਜਿਹੜਾ ਇਸ ਮੋਰਚੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹੁੰਚ ਰਹੀਆਂ ਨੇ। ਸੋ ਗੱਲਬਾਤ ਤੁਹਾਡੇ ਨਾਲ ਇਹ ਸਾਂਝੀ ਕਰਨ ਲੱਗੇ ਸੀ ਕਿ ਇਹ ਜਗ੍ਹਾ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋਗੇ, ਇਹ ਜਗ੍ਹਾ ਤੁਸੀਂ ਪਛਾਣ ਰਹੇ ਹੋਣੇ। ਕਣਕਾਂ ਦਾ ਜਦੋਂ ਸੀਜ਼ਨ ਸੀ, ਜਦੋਂ ਮੋਰਚਾ ਸ਼ੁਰੂ ਹੋਇਆ ਸੀ ਅੱਜ ਤੋਂ ਸੌ ਦਿਨ ਪਹਿਲਾਂ, ਤਾਂ ਇਸ ਜਗ੍ਹਾ ਦੇ ਉੱਪਰ ਕਾਫੀ ਜ਼ਿਆਦਾ ਹਰਿਆਣਾ ਫੋਰਸ ਤੇ ਸੀ ਆਰ ਪੀ ਐਫ ਜਿੰਨੇ ਫੋਰਸਾਂ ਬਟਾਲੀਅਨ ਲਾਈਆਂ ਹੋਈਆਂ ਨੇ ਕੇਂਦਰ ਸਰਕਾਰ ਵੱਲੋਂ, ਉਹਨਾਂ ਦੇ ਨਾਲ ਕਿਸਾਨਾਂ ਦੀ ਕਾਫੀ ਤੂੰ ਤੂੰ ਮੈਂ ਮੈਂ ਉਸ ਟਾਈਮ ਉੱਪਰ ਚੱਲਦੀ ਸੀ। ਹਰਿਆਣੇ ਦੇ ਲੋਕ ਵੱਡੇ ਪੱਧਰ 'ਤੇ ਆ ਕੇ ਸਾਥ ਦਿੰਦੇ ਸੀਗੇ। ਪਰ ਇਹ ਉਹੀ ਜਗ੍ਹਾ ਹੈ ਜਿੱਥੇ ਕਿ ਸ਼ੁਭਕਰਨ ਸਿੰਘ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਤੇ ਇੱਕ ਪ੍ਰਿਤਪਾਲ ਸਿੰਘ ਨੂੰ ਜਿਹੜਾ ਬੋਰੀ ਦੇ ਵਿੱਚ ਪਾ ਕੇ ਹਰਿਆਣਾ ਪੁਲਿਸ ਲੈ ਗਈ ਸੀਗੀ। ਸੋ ਇਹ ਤਸਵੀਰਾਂ ਨੇ ਤੁਸੀਂ ਸਾਹਮਣੇ ਜਿਹੜੀਆਂ ਦੇਖ ਰਹੇ ਹੋਵੋਗੇ ਕਿ ਹੁਣ ਦੇਖੋ ਉਸ ਟਾਈਮ ਦੇ ਉੱਪਰ ਨੈਸ਼ਨਲ ਮੀਡੀਆ ਦੇ ਵੱਲੋਂ ਜਾਂ ਹੋਰ ਜਿਹੜੇ ਸਰਕਾਰ ਦੇ ਮੀਡੀਆ ਹੈਗਾ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਹੈਗਾ ਇਹ ਖਬਰ ਚਲਾਈ ਗਈ ਸੀ ਕਿ ਕਿਸਾਨ ਜਿਹੜੇ ਉਹ ਹਿੰਸਕਵਾਦੀ ਨੇ, ਕਿਸਾਨ ਹਿੰਸਾ ਕਰਦੇ ਨੇ। ਤਾਂ ਜਿਸ ਨੂੰ ਇਹ ਵੀਡੀਓ ਦਿਖਾਉਣ ਦਾ ਇੱਕ ਖਾਸ ਮਕਸਦ ਜਿਹੜਾ ਹੈਗਾ ਗਾ ਇਹ ਹੈ ਕਿ ਉਹਨਾਂ ਲੋਕਾਂ ਦੇ ਵੱਲੋਂ ਜਿਹੜਾ ਇਹ ਕਿਹਾ ਜਾਂਦਾ ਕਿਸਾਨ ਹਿੰਸਾ ਕਰਦੇ ਨੇ, ਕਿਸਾਨ ਹਿੰਸਕਵਾਦੀ ਨੇ। ਦੇਖੋ ਪਰਲੇ ਪਾਸੇ ਤੁਸੀਂ ਦੇਖਿਆ ਕਿ ਪਰਲੇ ਪਾਸੇ ਜਿਹੜਾ ਹੈਗਾ ਹੈਗਾ ਜ਼ਮੀਨ ਖਾਲੀ ਪਈ ਹੈ। ਉਸ ਟਾਈਮ ਦੇ ਉੱਪਰ ਕਣਕਾਂ ਦਾ ਸੀਜ਼ਨ ਸੀ, ਤਾਂ ਤਕਰੀਬਨ ਕਈ ਕਈ ਕਿੱਲੇ ਸਾਈਡਾਂ ਦੇ ਉੱਪਰ ਕਣਕਾਂ ਵੀ ਜਿਹੜੀਆਂ ਉਹ ਮੱਧੀਆਂ ਗਈਆਂ ਸੀਗੀਆਂ। ਪਰ ਅੱਜ ਹਾਲਾਤ ਬਹੁਤ ਬਦਲ ਚੁੱਕੇ ਨੇ। ਵਾਹਣ ਜਿਹੜੇ ਖਾਲੀ ਪਏ ਨੇ, ਖੇਤ ਖਾਲੀ ਪਏ ਨੇ ਆਲੇ ਦੁਆਲੇ ਵਾਲੇ। ਜੇ ਕਿਸਾਨ ਚਾਹਣ ਤਾਂ ਹੁਣ ਵੀ ਜਿਹੜਾ ਹੈਗਾ ਹੈਗਾ ਉਹ ਧੱਕਾ ਕਰਦੇ ਹੋਏ ਜਿਹੜਾ ਅੱਗੇ ਵੱਲ ਨੂੰ ਜਾ ਸਕਦੇ ਨੇ, ਪਰ ਫੇਰ ਵੀ ਕਿਸਾਨ ਉੱਥੇ ਮੋਰਚੇ ਦੇ ਵਿੱਚ ਡਟੇ ਹੋਏ ਨੇ। ਕਿਸਾਨਾਂ ਨੇ ਉੱਥੇ ਜਿਹੜਾ ਮੋਰਚਾ ਉਹ ਲਾਇਆ ਹੋਇਆ ਹੈਗਾ। ਸੋ ਜਿਹੜਾ ਹੈਗਾ ਹੁਣ ਕਿਸਾਨ ਅੱਗੇ ਕਿਉਂ ਨਹੀਂ ਵਧ ਰਹੇ ਹੈਗੇ? ਕਿਉਂਕਿ ਕਿਸਾਨ ਜਿਹੜੇ ਹੈਗੇ ਨੇ ਉਹ ਜਥੇਬੰਦੀ ਦੇ।
ਜਿਨ੍ਹਾਂ ਨੇ ਵੱਖ-ਵੱਖ
ਸੋ ਹੁਣ ਕਿਸਾਨ ਜਿਹੜੇ ਉਸੇ ਜਗ੍ਹਾ ਦੇ ਉੱਪਰ ਬੈਠੇ ਹੋਏ, ਦੋਵੇਂ ਪਾਸਿਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਸਟੇਜ ਕਿਸਾਨਾਂ ਦੀ ਜਿਹੜੀ ਇਸ ਟਾਈਮ ਉਰੇ ਲੱਗੀ ਹੋਈ ਹੈਗੀ, ਕਿਸਾਨ ਵੱਡੀ ਪੱਧਰ ਦੇ ਵਿੱਚ ਅੱਜ ਕਿਸਾਨ ਪਹੁੰਚ ਰਹੇ ਨੇਗੇ, ਸਟੇਜ ਲੱਗੀ ਹੋਈ ਹੈਗੀ। ਸੋ ਇੱਥੇ ਤੱਕ ਜਿਹੜਾ ਆ ਕੇ ਹਰਿਆਣਾ ਪੁਲਿਸ ਨੇ ਇੱਕ ਟਾਈਮ ਦੇ ਉੱਪਰ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ, ਹੋਰ ਬੰਬਾਰੀ ਗੋਲੀਆਂ ਤੱਕ ਚਲਾਈਆਂ ਸੀ। ਪਰ ਅੱਜ ਉਰੇ ਹਾਲਾਤ ਕੀ ਨੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਰੱਸੀਆਂ ਬੰਨ੍ਹੀਆਂ ਨੇ ਤਾਂ ਉਸ ਤੋਂ ਅੱਗੇ ਕੰਡਿਆਲੀਆਂ ਤਾਰਾਂ ਨੇ, ਤਾਂ ਫੇਰ ਉਹੀ ਅੱਗੇ ਜਾ ਕੇ ਸੇਮ ਟੂ ਸੇਮ ਜਿਹੜੇ ਉਹ ਬੈਰੀਕੇਡ ਪੱਥਰ ਲੱਗੇ ਹੋਏ ਨੇ। ਬਦਲਾਅ ਕੋਈ ਨਹੀਂ ਹੋਇਆ, ਬਸ ਖੇਤਾਂ ਦੇ ਰਸਤੇ ਦੇ ਵਿੱਚ ਦੀ ਜੇ ਕਿਸਾਨ ਦੂਰੋਂ ਆਉਂਦੇ ਨੇ, ਰੇਲ ਗੱਡੀ ਉਤਰਦੇ ਨੇ, ਨਿਰਮਾਣਾ ਉਤਰਦੇ ਨੇ ਆ ਕੇ, ਤਾਂ ਉਧਰੋਂ ਤੁਰ ਕੇ ਇਧਰਲੇ ਪਾਸੇ ਕ੍ਰੋਸਿੰਗ ਹੋਣ ਦਿੱਤੀ ਜਾਂਦੀ ਹੈਗੀ। ਉਸ ਟਾਈਮ ਦੇ ਉੱਪਰ ਕਿਸਾਨਾਂ ਨੂੰ ਇੰਨਾ ਜ਼ਿਆਦਾ ਬਦਨਾਮ ਕਰ ਦਿੱਤਾ ਗਿਆ ਸੀਗਾ ਕਿ ਕਿਸਾਨ ਹੁੱਲੜਬਾਜ਼ੀ ਕਰਦੇ ਨੇ, ਕਿਸਾਨ ਜਿਹੜਾ ਜਾਣ ਬੁੱਝ ਕੇ ਇਹੋ ਜਿਹਾ ਕੁਛ ਕਰਦੇ ਨੇ, ਫੌਜੀਆਂ ਨੂੰ ਤੰਗ ਕੀਤਾ ਜਾ ਰਿਹਾ, ਫੋਰਸ ਨੂੰ ਤੰਗ ਕੀਤਾ ਜਾ ਰਿਹਾ, ਪਰ ਉਸ ਟਾਈਮ ਦੇ ਉੱਪਰ ਅਜਿਹਾ ਕੁਝ ਨਹੀਂ ਸੀਗਾ। ਸੋ ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਸ ਟਾਈਮ ਮੋਰਚੇ ਦੇ ਜਿਹੜੇ ਹਾਲਾਤ ਉਹ ਕੀ ਬਣੇ ਹੋਏ ਨੇਗੇ। ਤਸਵੀਰਾਂ ਦੇ ਵਿੱਚ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਮੋਰਚੇ ਦੇ ਹਾਲਾਤ ਕੀ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਿਓ ਤੇ ਅੱਜ ਸੌ ਦਿਨ ਪੂਰੇ ਹੋ ਚੁੱਕੇ ਨੇ ਕਿਸਾਨਾਂ ਦੀ ਹਮਾਇਤ ਨੂੰ, ਸੋ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰਿਓ।